ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਪੰਜਾਬੀ ਰਿਸ਼ਤਿਆਂ ਦੇ ਲਈ ਆਪਣੇ ਪੇਜ ਨੂੰ ਫੋਲੋ ਕਰੋ ਜੀ। ਰਿਸ਼ਤੇ ਦੀ ਐਡ ਲਗਵਾਓ ਤੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਦੇ ਉੱਪਰ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ, ਰਿਸ਼ਤਾ ਤੁਸੀਂ ਆਪਣੇ ਜ਼ਿੰਮੇਵਾਰੀ ਤੇ ਕਰਨਾ ਹੈ। ਰਿਸ਼ਤੇ ਦੀ ਐਡ ਲਗਵਾਉਣ ਲਈ ਲਿਖੀ ਜਾਣਕਾਰੀ ਤੁਸੀਂ ਸਾਡੇ WhatsApp number ਤੇ ਭੇਜ ਸਕਦੇ ਹੋ। ਐਡ ਲਗਾਉਣ ਦੀ ਜਿਹੜੀ ਵੀ ਫੀਸ ਹੋਵੇਗੀ, ਤੁਹਾਨੂੰ ਦੱਸ ਦਿੱਤੀ ਜਾਵੇਗੀ।
ਹਾਂਜੀ ਦੋਸਤੋ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਨਾਮ ਹੈ ਜੀ ਗੁਰਸ਼ਰਨ ਸਿੰਘ, ਪਤਾ ਇਹਨਾਂ ਦਾ ਦਿੱਲੀ ਹੈ। ਕਾਸਟ ਹੈ ਜੀ ਰਾਮਗੜ੍ਹੀਆ ਸਿੱਖ, ਗੋਤ ਹੈ ਆਰੀ। ਉਮਰ ਹੈ ਲੜਕੇ ਦੀ ਤੀਹ ਨੌ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਜਨਮ ਦਾ ਟਾਈਮ ਹੈ ਦੋ ਵੱਜ ਕੇ ਤੀਹ ਮਿੰਟ ਏ ਐਮ ਦਾ ਸਮਾਂ। ਕੱਦ ਹੈ ਜੀ ਪੰਜ ਫੁੱਟ ਗਿਆਰਾਂ ਇੰਚ। ਪੜ੍ਹਾਈ ਕਰੀ ਹੈ ਲੜਕੇ ਨੇ M B A in supply chain management. ਭੈਣਾਂ ਲੜਕੇ ਦੀਆਂ ਚਾਰ ਨੇ ਜੀ। ਪਿਤਾ ਦਾ ਨਾਮ ਹੈ ਬਲਦੇਵ ਸਿੰਘ, ਐਕਸਪਾਇਰਡ ਨੇ। ਮਾਤਾ ਬਲਵਿੰਦਰ ਕੌਰ ਨੇ। ਕੰਮਕਾਰ ਹੈ ਜੀ ਲੜਕੇ ਦਾ senior manager in logistic company. Income ਅੱਸੀ ਹਜ਼ਾਰ ਰੁਪਏ ਪਰ ਮੰਥ ਹੈ ਜੀ ਲੜਕੇ ਦੀ। ਲੜਕੇ ਦੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਇਹਨਾਂ ਨੂੰ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਚਾਹੀਦੀ ਹੈ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੋਵੇ। ਲੜਕੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ ਜੀ, ਰਮਨਜੀਤ ਕੌਰ। ਪਤਾ ਲੜਕੀ ਦਾ ਫਤਿਹਗੜ੍ਹ ਸਾਹਿਬ, ਕਾਸਟ ਹੈ ਜੀ ਰਾਮਦਾਸੀਆ ਸਿੱਖ। ਉਮਰ ਹੈ ਚੌਵੀ ਤਿੰਨ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਗੋਤ ਹੈ ਲੜਕੀ ਦਾ ਵਿਸ਼ਨਪਾਲ ਤੇ ਬੜੈਚ। ਪੜ੍ਹਾਈ ਕਰੀ ਹੈ ਜੀ ਲੜਕੀ ਨੇ plus two, art stream, bachelor of computer application in Bathinda ਤੋਂ। ਨਾਲ ਹੀ ਆਈਲੈਟਸ ਦੇ ਛੇ ਬੈਂਡ ਨੇ ਜੀ। ਪਿਤਾ ਦਾ ਨਾਮ ਹੈ ਦਵਿੰਦਰ ਸਿੰਘ, ਐਕਸਪਾਇਰਡ ਨੇ ਪਿਤਾ, ਮਾਤਾ ਮਨਜੀਤ ਕੌਰ। ਲੜਕੀ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਇਹਨਾਂ ਨਾਲ ਫੋਨ ਕਾਲ ਤੇ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੀ ਨੰਬਰ ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਤਰਨਜੀਤ ਕੌਰ, ਪਤਾ ਇਹਨਾਂ ਦਾ ਬਠਿੰਡਾ ਜੀ। ਕਾਸਟ ਹੈ ਰਾਮਦਾਸੀਆ ਸਿੱਖ ਤੇ ਉਮਰ ਹੈ ਤੇਰਾਂ ਅੱਠ ਉੱਨੀ ਸੌ ਉਣਾਨਵੇਂ, ਜਨਮ ਸਥਾਨ ਹੈ ਬਠਿੰਡਾ। ਕੱਦ ਹੈ ਲੜਕੀ ਦਾ ਪੰਜ ਫੁੱਟ ਛੇ ਇੰਚ। ਪੜ੍ਹਾਈ ਕਰੀ ਹੈ M B B S, M D, Giani job major in army. ਪਿਤਾ ਇਹਨਾਂ ਦੇ ਰਿਟਾਇਰ ਨੇ ਜੀ, ਟੀਚਰ ਨੇ। ਮਾਤਾ ਰਿਟਾਇਰ ਟੀਚਰ। ਭੈਣ ਇੱਕ ਹੈ ਜੀ, ਵਿਆਹੀ ਹੋਈ ਹੈ, ਜੋਬ ਕਰਦੀ ਹੈ ਪੀ ਜੀ ਆਈ ਦੇ ਵਿੱਚ। ਭਰਾ ਇੱਕ ਹੈ ਜੀ, doing M B B S final year ਦੇ ਵਿੱਚ ਹੈ। ਇਹਨਾਂ ਦੀ ਮੰਗ ਹੈ ਜੀ ਪਰਿਵਾਰ ਦੀ, ਇਹਨਾਂ ਨੂੰ ਮੁੰਡਾ ਐਮ ਡੀ ਡਾਕਟਰ ਚਾਹੀਦਾ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਸ਼ੀਲ ਕੁਮਾਰ, ਪਤਾ ਲੁਧਿਆਣੇ ਤੋਂ, ਕਾਸਟ ਹੈ ਜੀ ਖੱਤਰੀ, ਪਿਤਾ ਪ੍ਰਵੀਨ ਕੁਮਾਰ, ਉਮਰ ਹੈ ਜੀ ਛੇ ਇੱਕ ਉੱਨੀ ਸੌ ਪਚਾਨਵੇਂ, ਜਨਮ ਦਾ ਸਮਾਂ ਜੀ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਪੀ ਐਮ। ਗੋਤ ਹੈ ਲੜਕੇ ਦਾ ਚੱਡਾ, ਕੱਦ ਹੈ ਜੀ ਪੰਜ ਫੁੱਟ ਤਿੰਨ ਇੰਚ, ਭੈਣ ਇੱਕ ਹੈ ਮੈਰਿਡ, ਭਰਾ ਵੀ ਇੱਕ ਹੈ ਮੈਰਿਡ। ਕੰਮਕਾਰ ਹੈ ਜੀ ਕਟਰ ਮਾਸਟਰ ਹੈ ਮੁੰਡਾ, ਆਮਦਨ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦੀ। ਆਪਣਾ ਘਰ ਹੈ ਜੀ ਸੌ ਗਜ ਦੇ ਵਿੱਚ। ਇਹਨਾਂ ਦੀ ਮੰਗ ਹੈ ਜੀ ਪਰਿਵਾਰ ਦੀ, ਕੁੜੀ ਇਹਨਾਂ ਨੂੰ ਵਧੀਆ ਸਾਊ ਘਰੇਲੂ ਚਾਹੀਦੀ ਹੈ। ਖੱਤਰੀ, ਸੁਨਿਆਰ, ਅਰੋੜਾ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਹੋਰ ਕੋਈ ਮੰਗ ਨਹੀਂ ਹੈ ਜੀ ਪਰਿਵਾਰ ਦੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ 'ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਲੜਕੀ ਦਾ ਰਿਸ਼ਤਾ ਹੈ ਜੀ, ਪਤਾ ਮੋਗਾ ਬਾਘਾ ਪੁਰਾਣਾ ਤੋਂ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਹੈ ਲੜਕੀ ਦੀ ਪੱਚੀ ਇੱਕ ਉੱਨੀ ਸੌ ਬਾਨਵੇਂ, ਕੱਦ ਹੈ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਕਰੀ ਹੈ ਜੀ ਲੜਕੀ ਨੇ B C A, M C A. ਕੰਮਕਾਰ ਹੈ ਜੀ ਕੁੜੀ ਕੈਨੇਡਾ ਵਰਕ ਪਰਮਿਟ 'ਤੇ ਆ। ਇਹਨਾਂ ਦੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਦਾ ਪੀ ਆਰ ਹੋਵੇ ਜਾਂ ਕੋਈ ਡਿਗਰੀ ਕੀਤੀ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ ਲੜਕੇ ਕੋਲ। ਮੋਗਾ ਫਰੀਦਕੋਟ ਏਰੀਆ ਨੂੰ ਪਹਿਲ ਹੈ ਜੀ। ਲੜਕੀ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਸੰਪਰਕ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ 'ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੀ ਲਕਸ਼ਦੀਪ ਸ਼ਰਮਾ, ਪਤਾ ਸੰਗਰੂਰ ਏਰੀਆ, ਉਮਰ ਹੈ ਜੀ ਇਕੱਤੀ ਇੱਕ ਉੱਨੀ ਸੌ ਤਰਾਨਵੇਂ, ਜਨਮ ਟਾਈਮ ਹੈ ਜੀ ਛੇ ਵੱਜ ਕੇ ਦਸ ਪੀ ਐਮ। ਕੰਮਕਾਰ ਹੈ ਜੀ ਲੜਕੀ ਕੈਨੇਡਾ ਬਰੈਂਪਟਨ 'ਚ ਪੀ ਆਰ ਹੈ। ਇਹਨਾਂ ਦੀ ਮੰਗ ਹੈ ਕੈਨੇਡਾ ਓਨਟਾਰੀਓ ਪੀ ਆਰ ਹੋਵੇ ਲੜਕਾ। ਸਿਰਫ ਸਰਸਵਤ ਬ੍ਰਾਹਮਣ ਫੈਮਿਲੀ ਇਹਨਾਂ ਨਾਲ ਸੰਪਰਕ ਕਰੇ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ 'ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਨਾਮ ਕੌਰ, ਪਤਾ ਫਗਵਾੜਾ ਏਰੀਆ, ਕਾਸਟ ਹੈ ਜੀ ਲੜਕੀ ਦੀ ਜੱਟ ਸਿੱਖ, ਉਮਰ ਹੈ ਉੱਨੀ ਸੌ ਬਾਨਵੇਂ ਦੇ ਵਿੱਚ, ਕੱਦ ਹੈ ਜੀ ਪੰਜ ਫੁੱਟ ਦੋ ਇੰਚ, ਪੜ੍ਹਾਈ ਕਰੀ ਹੈ ਲੜਕੀ ਨੇ ਮੈਡੀਕਲ, ਨਾਨ ਮੈਡੀਕਲ, ਲਾਅ ਦੀ ਡਿਗਰੀ ਕੀਤੀ ਹੈ ਜੀ। ਪਿਤਾ ਲੜਕੀ ਦੇ ਰਿਟਾਇਰ ਨੇ ਜੀ, ਮਾਤਾ ਹਾਊਸ ਵਾਈਫ ਨੇ, ਭਰਾ ਲੜਕੀ ਦੇ ਤਿੰਨ ਨੇ ਅਤੇ ਕੰਮਕਾਰ ਹੈ ਜੀ ਕੁੜੀ ਨਿਊਜ਼ੀਲੈਂਡ ਸਿਟੀਜ਼ਨ ਹੈ, ਪਾਰਟ ਟਾਈਮ ਜੋਬ ਕਰਦੀ ਹੈ ਅਤੇ ਲਾਅ ਦੀ ਪ੍ਰੈਕਟਿਸ ਕਰਦੀ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਹੋਵੇ ਜੀ। ਲੜਕੀ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਤੁਸੀਂ ਸੰਪਰਕ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ 'ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਦੀਪ ਕੌਰ, ਪਤਾ ਹੁਸ਼ਿਆਰਪੁਰ ਏਰੀਆ, ਉਮਰ ਹੈ ਜੀ ਛੱਬੀ ਸੌਰੀ ਵੀਹ ਛੇ ਉੱਨੀ ਸੌ ਨੱਬੇ, ਕੱਦ ਹੈ ਪੰਜ ਫੁੱਟ ਦੋ ਇੰਚ, ਕਾਸਟ ਹੈ ਜੀ ਸਿੱਖ ਰਵਿਦਾਸੀਆ, ਗੋਤ ਇਹਨਾਂ ਦਾ ਹੀਰ ਤੇ ਨਾਨਕਿਆਂ ਦਾ ਗੋਤ ਹੈ ਜੀ ਜੱਸਲ। ਪੜ੍ਹਾਈ ਕਰੀ ਹੈ ਲੜਕੀ ਨੇ ਬੀਕਾਮ, ਐਮਕਾਮ, ਬੀਐਡ। ਭਰਾ ਲੜਕੀ ਦਾ ਇੱਕ ਹੈ ਜੀ ਮੈਰਿਡ, ਭੈਣ ਵੀ ਇੱਕ ਮੈਰਿਡ ਹੈ। ਪਿਤਾ ਲੜਕੀ ਦੇ ਰਿਟਾਇਰਡ ਨੇ ਤੇ ਮਾਤਾ ਹਾਊਸ ਵਾਈਫ ਨੇ। ਫੈਮਿਲੀ ਦੇ ਵਿੱਚ ਹੈ ਜੀ value liberal, family status middle class ਹੈ ਜੀ। ਕੰਮਕਾਰ ਹੈ ਜੀ ਵਰਕਿੰਗ ਐਜ਼ ਅਕਾਊਂਟੈਂਟ। ਇਹਨਾਂ ਦੀ ਮੰਗ ਹੈ ਜੀ ਮੁੰਡੇ ਨੇ ਬੀਟੈਕ ਕਰੀ ਹੋਵੇ ਜਾਂ ਯੂਰਪ ਦੀ ਕਿਸੇ ਕੰਟਰੀ ਦਾ ਪੀਆਰ ਹੋਵੇ। ਰਵਿਦਾਸੀਆ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਲੜਕੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਸਿੱਧੀ ਗੱਲਬਾਤ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਿੰਦਰ ਸਿੰਘ ਸਰਦਾਰ, ਪਤਾ ਇੰਗਲੈਂਡ ਤੋਂ ਜੀ, ਗੋਤ ਹੈ ਰਾਜੂ, ਉਮਰ ਹੈ ਜੀ ਗਿਆਰਾਂ ਪੰਜ ਉੱਨੀ ਸੌ ਪਝੱਤਰ, ਕੱਦ ਹੈ ਪੰਜ ਫੁੱਟ ਦਸ ਇੰਚ। ਭਰਾ ਜੀ ਦੋ ਮੈਰਿਡ ਨੇ ਲੜਕੇ ਦੇ। ਕੰਮਕਾਰ ਹੈ ਚਾਰਟਰਡ ਅਕਾਊਂਟੈਂਟ ਦਾ ਕੰਮ ਕਰਦਾ ਲੜਕਾ। ਇਹਨਾਂ ਦੀ ਮੰਗ ਹੈ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ, ਲੜਕੀ ਦਾ ਰੰਗ ਸਾਫ਼ ਹੋਵੇ ਤੇ ਲੜਕੀ ਦਾ ਸਰੀਰ ਪਤਲਾ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, WhatsApp ਰਾਹੀਂ ਕੰਟੈਕਟ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਐਡ ਦੇਣ ਲਈ ਸੰਪਰਕ ਕਰੋ ਜੀ।